ਨਕੋਦਰ ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਨਕੋਦਰ ਦਰਬਾਰ ਜਾ ਕੇ ਸਲਾਮ ਕਿੱਦਾਂ ਕਰਨੀ ਹੈ, ਤਾਂ ਜੋ ਪੀਰਾਂ ਮੁਰਸ਼ਿਦਾਂ ਆਪਾਂ ਨੂੰ ਉਹ ਚੀਜ਼ ਦੇਣ ਜੋ ਆਪਾਂ ਉਹਨਾਂ ਤੋਂ ਚਾਹੁੰਦੇ ਹਾਂ, ਜੋ ਚੀਜ਼ਾਂ ਆਪਾਂ ਉਹਨਾਂ ਤੋਂ ਮੰਗੀਆਂ ਹੁੰਦੀਆਂ ਨੇ। ਨਾਲ ਹੀ ਨਾਲ ਅੱਜ ਇਹ ਤਰੀਕਾ ਸਿੱਖਣ ਨੂੰ ਮਿਲੇਗਾ, ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਪੀਰਾਂ ਮੁਰਸ਼ਿਦਾਂ ਤੋਂ ਕੁਝ ਮੰਗਦੇ ਹੋ, ਪੀਰ ਮੁਰਸ਼ਿਦ ਤੁਹਾਨੂੰ ਉਹ ਚੀਜ਼ਾਂ ਜ਼ਰੂਰ ਦੇਣਗੇ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਜੋ ਇਨਸਾਨ ਅੱਜ ਦੇ ਇਸ ਤਰੀਕੇ ਨੂੰ ਸਿੱਖ ਗਿਆ, ਯਕੀਨ ਮੰਨਿਓ, ਉਹ ਇਨਸਾਨ ਪੀਰਾਂ ਮੁਰਸ਼ਿਦਾਂ ਤੋਂ ਹਰ ਇੱਕ ਚੀਜ਼ ਪਾ ਲਵੇਗਾ। ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਅਤੇ ਉਹਨਾਂ ਦੇ ਇੱਕ ਮੁਰੀਦ ਦਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਕਿੱਦਾਂ ਉਸ ਇਨਸਾਨ ਨੇ ਉਹ ਚੀਜ਼ ਕਿਸ ਤਰੀਕੇ ਦੇ ਨਾਲ ਮੰਗੀ, ਸਾਈਂ ਜੀ ਨੇ ਉਹਨਾਂ ਦੀ ਮੁਰਾਦ ਉੱਥੇ ਹੀ ਪੂਰੀ ਉਦੋਂ ਹੀ ਕਰ ਦਿੱਤੀ ਸੀ। ਸਾਈਂ ਜੀ ਦੇ ਉਸ ਮੁਰੀਦ ਨੇ ਇਹ ਕਿੱਸਾ ਸਾਡੇ ਨਾਲ ਇੰਸਟਾਗ੍ਰਾਮ ਤੇ ਸਾਂਝਾ ਕੀਤਾ ਹੈ। ਵੀਰ ਲਿਖਦਾ ਹੈ ਕਿ ਸਭ ਤੋਂ ਪਹਿਲਾਂ ਜੈ ਸਾਈਂ ਜੀ ਦੀ। ਵੀਰੇ, ਮੈਂ ਤੁਹਾਡੇ ਨਾਲ ਸਾਈਂ ਜੀ ਦੀ ਇੱਕ ਰਹਿਮਤ ਸਾਂਝੀ ਕਰਨਾ ਚਾਹੁੰਦਾ। ਵੀਰੇ, ਸਾਈਂ ਜੀ ਦੀ ਕਿਰਪਾ ਦੇ ਨਾਲ ਮੈਨੂੰ ਇੰਨਾ ਕੁਝ ਮਿਲਿਆ ਕਿ ਮੈਂ ਤੁਹਾਨੂੰ ਦੱਸ ਤੱਕ ਨਹੀਂ ਸਕਦਾ। ਜਾਂ ਇੱਦਾਂ ਕਹਿ ਲਓ, ਅੱਜ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਂ, ਸਿਰਫ ਸਾਈਂ ਜੀ ਕਰਕੇ ਹਾਂ। ਉਹਨਾਂ ਦੀ ਰਹਿਮਤ ਦੇ ਨਾਲ ਮੈਨੂੰ ਸਭ ਕੁਝ ਮਿਲਿਆ। ਵੀਰ ਆਖਦਾ ਹੈ ਕਿ ਸਾਡੇ ਪਰਿਵਾਰ ਤੇ ਬਹੁਤ ਟੈਨਸ਼ਨ ਰਹਿੰਦੀ ਸੀ ਕਿ ਸਾਡਾ ਘਰ ਕਿੱਦਾਂ ਬਣੇਗਾ। ਵੀਰ ਆਖਦਾ ਹੈ, ਸਾਈਂ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਦਰਬਾਰ ਤੇ ਜਾਣ ਦਾ ਮੌਕਾ ਮੈਨੂੰ ਅਕਸਰ ਮਿਲਦਾ ਰਹਿੰਦਾ ਸੀ, ਪਰ ਕਾਫੀ ਸਮੇਂ ਤੋਂ ਦਰਬਾਰ ਨਹੀਂ ਜਾ ਹੋ ਰਿਹਾ ਸੀ। ਵੀਰ ਆਖਦਾ ਹੈ ਕਿ ਮੈਂ ਸਾਈਂ ਜੀ ਨੂੰ ਦੁਆ ਫਰਿਆਦ ਕੀਤੀ ਕਿ ਸਾਈਂ ਜੀ ਰਹਿਮਤ ਕਰੋ, ਮੈਨੂੰ ਦਰਬਾਰ ਤੇ ਬੁਲਾਓ। ਵੀਰ ਆਖਦਾ ਹੈ ਕਿ ਮੈਨੂੰ ਕੰਮਾਂ ਕਾਰਾਂ ਵਿੱਚੋਂ ਸਮਾਂ ਮਿਲਿਆ, ਮੈਂ ਸਾਈਂ ਜੀ ਦੇ ਦਰਬਾਰ ਤੇ ਜਾਣ ਦਾ ਮਨ ਬਣਾਇਆ। ਵੀਰ ਆਖਦਾ ਹੈ, ਅਗਲੇ ਦਿਨ ਮੈਂ ਸਾਈਂ ਜੀ ਦੇ ਦਰਬਾਰ ਤੇ ਜਾਣਾ ਸੀ। ਘਰੋਂ ਮੈਂ ਆਪਣਾ ਸਮਾਨ ਲੈ ਕੇ ਦਰਬਾਰ ਵੱਲ ਨੂੰ ਚੱਲ ਪਿਆ। ਰਸਤੇ ਦੇ ਵਿੱਚ ਵੀਰ ਆਖਦਾ, ਮੈਂ ਸੋਚ ਰਿਹਾ ਸੀ ਸਾਈਂ ਜੀ ਤੋਂ ਆਪਣਾ ਇੱਕ ਘਰ ਮੰਗੂੰਗਾ। ਵੀਰ ਆਖਦਾ, ਮੈਂ ਸਾਈਂ ਜੀ ਦੇ ਦਰਬਾਰ ਤੇ ਪਹੁੰਚ ਜਾਨਾ, ਜਾ ਕੇ ਸਭ ਤੋਂ ਪਹਿਲਾਂ ਵਿੱਕੀ ਸਾਈਂ ਜੀ ਨੂੰ ਸਲਾਮ ਕਰਦਾ। ਉਸ ਤੋਂ ਬਾਅਦ ਡੇਰਾ ਬਾਬਾ ਮੁਰਾਦ ਸ਼ਾਹ ਜੀ ਤੇ ਆ ਕੇ ਬਾਬਾ ਮੁਰਾਦ ਸ਼ਾਹ ਜੀ ਨੂੰ ਸਲਾਮ ਕੀਤੀ। ਜਦੋਂ ਮੇਰੀ ਵਾਰੀ ਸਲਾਮ ਕਰਨ ਦੀ ਆਈ ਤਾਂ ਉਹ ਵੀਰ ਆਖਦਾ, ਮੈਂ ਮਨ ਦੇ ਵਿੱਚ ਕਿਹਾ ਸੀ, ਬਾਬਾ ਜੀ ਕੋਲੋਂ ਜਾ ਕੇ ਕਹੂੰਗਾ ਕਿ ਬਾਬਾ ਜੀ, ਮੇਰਾ ਘਰ ਬਣ ਜਾਵੇ। ਵੀਰ ਆਖਦਾ, ਉਹ ਗੱਲ ਮੇਰੇ ਮੂੰਹੋਂ ਨਿਕਲੀ ਹੀ ਨਹੀਂ। ਮੇਰੇ ਮੂੰਹੋਂ ਨਿਕਲਿਆ ਕਿ ਬਾਬਾ ਜੀ, ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖਿਓ। ਵੀਰ ਆਖਦਾ, ਮੈਂ ਇੰਨੀ ਗੱਲ ਕਹਿ ਕੇ ਅੱਗੇ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਅੱਗੇ ਆਇਆ।
ਉੱਥੇ ਵੀ ਸਾਈਂ ਆਹੀ ਗੱਲ ਨਿਕਲੀ ਕਿ ਸਾਈਂ ਜੀ, ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖਿਓ। ਵੀਰ ਆਖਦਾ, ਮੈਂ ਸਲਾਮ ਕਰਕੇ ਪਿਛਲੇ ਪਾਸੇ ਜਿੱਥੇ ਚਾਹ ਦਾ ਲੰਗਰ ਲੱਗਿਆ ਹੋਇਆ ਸੀ, ਲੰਗਰ ਛਕ ਕੇ ਮੈਂ ਬੱਸ ਚੜ੍ਹ ਕੇ ਘਰ ਵਾਪਿਸ ਆ ਗਿਆ। ਘਰ ਆਇਆ, ਇੱਕ ਦੋ ਦਿਨ ਬੀਤੇ, ਵੀਰ ਆਖਦਾ, ਸਾਡੇ ਘਰ ਇੱਕ ਇਨਸਾਨ ਆਇਆ ਜਿਸ ਨੇ ਸਾਨੂੰ ਦੱਸਿਆ ਇੱਥੇ ਇੱਕ ਘਰ ਵਿਕਾਊ ਹੈ, ਜੇ ਲੈਣਾ ਹੈ, ਲੈ ਸਕਦੇ ਹੋ। ਵੀਰ ਆਖਦਾ, ਸਾਨੂੰ ਨਹੀਂ ਪਤਾ ਪੈਸੇ ਕਿੱਦਾਂ ਹੋਏ, ਕਿੱਥੋਂ ਆਏ। ਵੀਰ ਆਖਦਾ, ਪਰ ਸਾਈਂ ਜੀ ਦੀ ਰਹਿਮਤ ਦੇ ਨਾਲ ਅਸੀਂ ਇੱਕ ਘਰ ਖਰੀਦਿਆ। ਦਾਤਾ ਜੀ ਦੀ ਬਹੁਤ ਸੋਹਣੀ ਰਹਿਮਤ ਹੋਈ, ਅੱਜ ਅਸੀਂ ਬਹੁਤ ਖੁਸ਼ ਹਾਂ। ਉਹ ਵੀਰ ਕਹਿੰਦਾ ਹੈ, ਜਿੱਥੇ ਅਸੀਂ ਘਰ ਖਰੀਦਣ ਗਏ ਸੀ, ਉੱਥੇ ਵੀ ਦਾਤਾ ਜੀ ਦਾ ਸਰੂਪ ਲੱਗਿਆ ਹੋਇਆ ਸੀ। ਵੀਰ ਕਹਿੰਦਾ ਹੈ, ਮੈਂ ਸੋਚਿਆ ਕਿ ਸਾਈਂ ਜੀ ਸਾਡੇ ਨਾਲ ਨਾਲ ਨੇ। ਇਸ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਦਾਤਾ ਜੀ ਤੋਂ ਕੋਈ ਵੀ ਚੀਜ਼ ਲੈਣੀ ਹੈ ਤਾਂ ਮੂੰਹੋਂ ਨਾ ਮੰਗੋ, ਦਾਤਾ ਜੀ ਦਿਲਾਂ ਦੀਆਂ ਜਾਣਦੇ ਨੇ। ਜੋ ਵੀ ਆਪਣੇ ਲਈ ਸਹੀ ਹੈ, ਉਹਨਾਂ ਨੇ ਆਪਾਂ ਨੂੰ ਦੇ ਹੀ ਦੇਣਾ ਹੈ। ਬਸ ਆਪਣਾ ਮਨ ਤੇ ਦਿਲ ਦੋਵੇਂ ਸੱਚੇ ਹੋਣ। ਇਸ ਕਰਕੇ ਸਾਈਂ ਜੀ ਨੇ ਲਿਖ ਕੇ ਵੀ ਲਾਇਆ ਹੋਇਆ ਹੈ, ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੀ। ਜੈ ਸਾਈਆਂ ਦੀ।